ਹਾਂਜੀ ਬਾਬਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਓਰ ਸੁਣਾਓ ਸਾਰੇ ਭਰਾ ਕੀ ਹਾਲ ਚਾਲ ਨੇ ਸਾਰੇ ਠੀਕ ਠਾਕ ਓਰ ਬਾਬੋ ਕਰੀਏ ਗੱਲਬਾਤ ਥੋੜੀ ਜੀ ਸਭ ਦੇ ਨਾ ਕੱਪੜ ਉਲੀ ਜਾਂਦੇ ਹੁਣ ਇਹਨਾਂ ਨੇ ਇੱਕੋ ਟੀਚਾ ਰੱਖਿਆ ਬਿਪਾਉ ਨੂੰ ਬਦਨਾਮ ਕਰ ਦੋ ਵਿੱਚ ਇਹ ਕੋਸ਼ ਚੈਨਲ ਵਾਲੇ ਬਕਾਉ ਆ ਜਿਹੜੇ ਚੈਨਲ ਵਾਲੇ ਬਕਾਉ ਆ ਉੱਤੇ ਪਤਾ ਕੀ ਲਿਖਦੇ ਆ ਕੈਪਸ਼ਨ ਚ ਅਮਰਤਪਾਲ ਨਿਸ਼ੇੜੀ ਅਮਰਤਪਾਲ ਅੰਦਰ ਐ ਕਰਦਾ ਅਮਰਤਪਾਲ ਉਹ ਕਰਦਾ ਸਭ ਬਕਵਾਸ ਆ ਬਾਬਿਓ ਕੱਖਣੀ ਇਹਨਾਂ ਨੂੰ ਪਤਾ ਬਈ ਆਉ ਨਾਲੇ ਟਾਈਮ ਦੇ ਵਿੱਚ 2027 ਦੇ ਵਿੱਚ ਕਿਤੇ ਅਮਰਤਪਾਲ ਮੁੱਖ ਮੰਤਰੀ ਨਾ ਬਣ ਜੇ ਉਹ ਜਿੱਦਾਂ ਲੋਕਾਂ ਨੇ ਇਹਨੂੰ ਐਮਪੀ ਬਣਾਤਾ ਕਿਤੇ ਗਾਂ ਵਾਲੀਆਂ ਆਉਣ ਵਾਲੀਆਂ ਵੋਟਾਂ ਦੇ ਵਿੱਚ ਇਹ ਕਿਤੇ ਇਹ ਮੁੱਖ ਮੰਤਰੀ ਨਾ ਬਣ ਜੇ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਬਦਨਾਮ ਕਰਨਾ ਸ਼ੁਰੂ ਕਰੋ ਹੁਣ ਤੋਂ ਹੀ ਲਗਾਤਾਰ ਤੁਹਾਨੂੰ ਪਤਾ ਜਦੋਂ ਦੀ ਐਨਐਸਏ ਲੱਗੀ ਆ ਜਾਂ ਜਦੋਂ ਦਾ ਵੀ ਇਹ ਦਵਾਈ ਤੋਂ ਪੰਜਾਬ ਦੇ ਵਿੱਚ ਉਤਰਿਆ ਉਦੋਂ ਤੋਂ ਲੈ ਕੇ ਅੱਜ ਤੱਕ ਇਹਨੂੰ ਬਦਨਾਮ ਕਰਨ ਦੀਆਂ ਭਾਵ ਨੂੰ ਕੋਸ਼ਿਸ਼ਾਂ ਜਾਰੀ ਆ ਪਾਉ ਨੇ ਨੌਜਵਾਨਾਂ ਦੇ ਨਸ਼ੇ ਛੜਾਏ ਨੌਜਵਾਨਾਂ ਨੂੰ ਅੰਮ੍ਰਿਤ ਛਕਣ ਬਾਰੇ ਕਿਹਾ ਉਹਨਾਂ ਨੂੰ ਆਨੰਦਪੁਰ ਸਾਹਿਬ ਵਾਲੇ ਕਿਹਾ ਠੀਕ ਹੈ ਨਾ ਤੇ ਇਹਨਾਂ ਨੇ ਲਾਈ ਪਾਉ ਦੇ ਉੱਤੇ ਐਨਐਸਏ ਨਾਲ ਦੇ ਸਿੰਘਾਂ ਦੇ ਉੱਤੇ ਲਾਈ ਐਨਐਸਏ ਬੜਾ ਕੀਤਾ ੱੱੱਕਾ ਛੜਿਆ ਬਹੁਤ ਜ਼ਿਆਦਾ ਕੀਤਾ ੱੱੱਕਾ ਇਹਨਾਂ ਨੇ ਅਖਾ ਵੀ ਪਾਉ ਦੀ ਜਿਹੜੀ ਚੜ੍ਹਾਈ ਉਹ ਘਟੂਗੀ ਉਹ ਪਤੰਦਰ ਕੰਮ ਉਲਟਾ ਹੋ ਗਿਆ ਔਰ ਜਿਵੇਂ ਮੱਕੜੀ ਨਹੀਂ ਹੁੰਦੀ ਉਹ ਸਾਰਾ ਦਿਨ ਉਹ ਦਾਣਾ ਜਾਂ ਬੁਣੀ ਜਾਂਦੀ ਆ ਬੁਣੀ ਜਾਂਦੀ ਆ ਅਖੀਰ ਚ ਆਪ ਹੀ ਟੇਢੀ ਹੋ ਕੇ ਲੱਤਾਂ ਤਾਂ ਹੋ ਜਾਂਦੀਆਂ ਹੁੰਦੀਆਂ ਆਪ ਹੀ ਉਸ ਬਣਾਏ ਜਾਲੇ 'ਚ ਫਸ ਜਾਂਦੀ ਓ ਕੋਈ ਵੀ ਇਨਾਂ ਨਾਲ ਵੀ ਉਹ ਵੀ ਇਹਨਾਂ ਨੇ ਭਾਉ ਦੇ ਅੱਗੇ ਜਾਲ ਬੁੰਨ ਦੀ ਕੋਸ਼ਿਸ਼ ਕੀਤੀ ਭਾਉ ਅਮਰਤਪਾਲ ਸਿੰਘ ਦੇ ਦੇ ਅੱਗੇ ਜਾਲ ਬੁੰਨਦੀ ਇਹੋ ਜੀ ਕੋਸ਼ਿਸ਼ ਕੀਤੀ ਵੀ ਇਹਨਾਂ ਨੇ ਕਿਹਾ ਵੀ ਭਾਉ ਨੂੰ ਬਦਨਾਮ ਕਰ ਦੋ ਇਹਦੇ ਐਨਐਸਏ ਲਾ ਦੋ ਇਹਨੂੰ ਚੱਕ ਦੋ ਵਿੱਤੇ ਸਾਡਾ ਕੁਝ মিডিਆ ਵਕਾਊ ਵਿੱਤਿਆ ਸਾਡਾ ਕੁਝ মিডিਆ ਬਕਾਉ ਜਿੰਨੇ ਭਾਉ ਦੇ ਬਾਰੇ ਬੜੀ ਬਕਵਾਸ ਕੀਤੀ ਬਹੁਤ ਕੁਝ ਉਲਟ ਵਿਖਾਇਆ ਐਨਐਸਐਲਆਈ ਚੱਕ ਲਿਆ ਡਿਬਰੂਗੜ ਲੈ ਕੇ ਨਾਲ ਸਿੰਘਾ ਨੂੰ ਲੈ ਕੇ ਤੇ ਮੁੜ ਕੇ ਆ ਗਿਆਗਾ ਐਮਪੀ ਦੀ ਵੋਟਾਂ ਖੰਡੂਰ ਸਹਿਬ ਹਲਕੇ ਤੋਂ ਆ ਕੇ ਭਾਉਈ ਸਹਿਬ ਨੂੰ ਖਿਹਾਰਤਾ ਉਹ ਪੁੱਠੀ ਐ ਪੈ ਗਈ ਲੋਕਾਂ ਨੇ ਚੱਕ ਕੇ ਉਹਨੂੰ ਐਮਪੀ ਬਣਾਤਾ ਜੇਲ੍ਹ ਚ ਬੈਠੇ ਨੂੰ ਇਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਸੀ ਇਹਨਾਂ ਨੇ ਆਖਿਆ ਵੀ ਲੋਕੀ ਚਾਹੁੰਦੇ ਨਹੀਂ ਠੀਕਾ ਨਾ ਵੀ ਕਿਵੇਂ ਨਾ ਕਿਵੇਂ ਕਰਕੇ ਵੀ ਲੋਕਾਂ ਦਾ ਮੋਹ ਭੰਗ ਕਰੀਏ ਉਹ ਇਹਨਾਂ ਦੇ ਪੁੱਠੀ ਪੈ ਗਈ ਇਹਨਾਂ ਤੇ ਉਹ ਭਾਉ ਨੂੰ ਬਣਾਤਾ ਐਮਪੀ ਹੁਣ ਇਹ ਤਰਲੇ ਮੱਛੀ ਹੋਏ ਬੈਠੇ ਆ ਇਹ ਪਿੱਟੀ ਜਾਂਦੇ ਆ ਦਿਨ ਪਰ ਰਾਤ ਇਹਨਾਂ ਨੂੰ ਇੱਕੋ ਗੱਲ ਦਾ ਰੌਲਾ ਪਿਆ ਵੀ ਜਿੱਦਾਂ ਇਹ ਐਮਪੀ ਬਣ ਗਿਆ ਜਾਂ ਸਰਬਜੀਤ ਐਮਪੀ ਬਣ ਗਿਆ ਜਾਂ ਭਾਉ ਐਮਪੀ ਬਣ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਮੁੱਖ ਮੰਤਰੀ ਨਾ ਬਣ ਜੀ ਜੇ ਮੁੱਖ ਮੰਤਰੀ ਭਾਉ ਅਮਰਤਪਾਲ ਬਣ ਗਿਆ ਸਾਡਾ ਤਾਂ ਸਾਰਾ ਕੰਮ ਖਰਾਬ ਹੋ ਜਾਣਾ ਸਾਡੀਆਂ ਜੁੱਲੀਆਂ ਵਿਖ ਜਾਣਗੀਆਂ ਸਾਨੂੰ ਨੂੰ ਕਿਸੇ ਨੇ ਪੁੱਛਣਾ ਨਹੀਂ ਬਸ ਹਰੌਲਾ ਆ ਕੋਈ ਭਾਉ ਅਮਰਤਪਾਲ ਨਸ਼ੇੜੀ ਨਹੀਂ ਕੋਈ ਉਹ ਨਸ਼ਾ ਨਹੀਂ ਕਰਦਾ ਹੈ ਇੱਕੋ ਨਸ਼ਾ ਉਹ ਕਰਦਾ ਗੁਰਬਾਣੀ ਦਾ ਅਮਰ ਤੋਂ ਨੇ ਛਕ ਲਿਆ ਗੁਰੂ ਆਲਾ ਉਹ ਬਣ ਗਿਆ ਇਹ ਲੱਖ ਦੀ ਲਾਹਨਤ ਇਹਨਾਂ ਕੋਸ਼ ਆ ਚੈਨਲ ਆਲੇ ਤੇ ਕੋਸ਼ ਆ ਬਾਂਦਰਾ ਤੇ ਜਿਹੜੇ ਆ ਭੌਂਕਦੇ ਆ ਐ ਫੇਸਬੁੱਕ ਦੇ ਉੱਤੇ ਉਹ ਨਸ਼ੇੜੀ ਪਾਉ ਉਹ ਆ ਉਹਦੇ ਕੋਲੇ ਨਸ਼ਾ ਮਿਲ ਗਿਆ ਉਹਦੇ ਕੋਲੇ ਕਿ ਕਿੰਨੇ ਕਿੱਥੋਂ ਕੀ ਐ ਇਹ ਬੰਦੇ ਇੰਨਾ ਗਿਰ ਚੁੱਕੇ ਆ ਵੀ ਕਿਵੇਂ ਨਾ ਕਿਵੇਂ ਕਰਕੇ ਪਾਉ ਨੂੰ ਬਦਨਾਮ ਕਰ ਦਈਏ ਠੀਕ ਐ ਕਿ ਨਹੀਂ ਤੇ ਲੋਕਾਂ ਦੇ ਵਿੱਚ ਜਿਹੜਾ ਪਾਉ ਦੀ ਕਰਤਾਰ ਕੋਸ਼ੀ ਲਗਾਤਾਰ ਜਾਰੀ ਰੱਖੀਏ ਜਿਹੜੇ 1.5-2 ਸਾਲ ਰਹਿ ਗਿਆ ਵੋਟਾਂ ਦੇ ਵਿੱਚ ਕਿਤੇ ਜਿੱਤ ਨਾ ਜਾਵੇ ਆ ਬਿਮਾਰੀ ਆ ਅਸਲ ਵਿੱਚ 1050 ਵਾਸਤੇ ਪਾਉ ਨੇ ਕੀ ਨੁਕਸਾਨ ਕੀਤਾ ਦੱਸੋ ਨਾ ਨੁਕਸਾਨ ਕੀ ਕੀਤਾ ਭਾਉ ਨੇ ਪੰਜਾਬ ਵਾਸਤੇ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਭਾਉ ਨੇ ਕੀਤੀ ਆ ਨਸ਼ਿਆਂ ਤੋਂ ਦੂਰ ਭਾਉ ਨੇ ਗੱਲ ਕੀਤੀ ਕਿੰਨੇ ਨੌਜਵਾਨਾਂ ਨੇ ਅੰਮ੍ਰਿਤ ਛਕ ਲਿਆ ਗੁਰੂ ਵਾਲੇ ਬਣ ਕੇ ਦੱਸੋ ਖਾਲਸਾ ਵੀਰ ਭਾਉ ਨੇ ਕੱਢੀ ਕੀਤਾ ਕੀ ਮਾਰਾ ਦੱਸੋ ਉਹ ਜਿਨ੍ਹਾਂ ਨੇ ਕਰਤੂਤਾ ਮਾਰੀਆਂ ਕੀਤੀਆਂ ਹੈ ਜਿਨ੍ਹਾਂ ਨੇ ਬਲਾਤਕਾਰ ਸਰਸੇਰਗੇ ਸਾਧ ਨੇ ਬਲਾਤਕਾਰ ਕੀਤੇ ਆ ਮੌਣ ਬੰਬ ਤਮਾਕਿਆਂ ਦੇ ਦੋਸ਼ੀ ਆ ਗੁਰੂਗ੍ਰੰਥ ਸਾਹਿਬ ਜੀ ਦੀਆਂ ਬੇਦਵੀਆਂ ਦਾ ਦੋਸ਼ੀ ਆ ਠੀਕ ਆ ਨਹੀਂ ਉਹਨੂੰ ਵੇਖੋ ਤੁਸੀਂ ਕਿ ਕਿਹੜੇ ਹਿਸਾਬ ਨਾਲ ਤੀਜੇ ਦਿਨ ਪ੍ਰੋਲ ਦੇ ਕੇ ਬਾਹਰ ਕੱਢ ਦਿੰਦੇ ਹੁਣ ਵੀ ਬਾਹਰ ਆ ਮੇਰੇ ਹਿਸਾਬ ਜਿੱਕੀ ਦਿਨ ਨੇ ਪ੍ਰੋਲ ਤੇ ਫੇਰ ਆਇਆ ਫਿਰਦਾ ਆ ਆ ਤੁਹਾਡੇ ਗੋਲ ਪਰਨੇ ਹੈ ਆ ਗੱਲ ਦੇ ਵਿੱਚ ਗਾਤਰ ਇਹ ਚੰਗੇ ਨਹੀਂ ਇਹਨਾਂ ਨੂੰ ਲੱਗਦੇ ਆ ਜਿਹੜੇ ਚੋਲੇ ਪਾਏ ਚੰਗੇ ਨਹੀਂ ਚਾਹੁੰਦੇ ਵੀ ਚੋਲੇ ਵਾਲਾ ਕੋਈ ਮੁੱਖ ਮੰਤਰੀ ਹੋਵੇ ਕੋਈ ਗੁਰਸਿੱਖ ਮੁੱਖ ਮੰਤਰੀ ਹੋਵੇ ਨਾ ਇਹ ਚਾਹੁੰਦੇ ਨਹੀਂ ਇਹ ਨਹੀਂ ਚਾਹੁੰਦੇ ਨਾ ਉਤਲੇ ਚਾਹੁੰਦੇ ਆ ਤੇ ਸਾਡੇ ਲੋਕੀ ਪਾਗਲ ਬਣੇ ਬੈਠੇ ਆ ਭਾਈ ਅਸਲ ਵਿੱਚ ਗੱਲ ਕੁਛ ਨਹੀਂ ਭਾਈ ਸੋਚ ਲੋ ਸੋਚ ਲੋ ਦੋ ਰਾਜਨੀਤੀ ਕਰਨੀ ਆ ਸਿੱਖ ਨੇ ਇਹ ਨਾ ਕਿ ਵੀ ਰਾਜਨੀਤੀ ਕਰਨੀ ਨਹੀਂ ਕਿਉਂ ਨਹੀਂ ਕਰਨੀ ਸਿੱਖ ਨੇ ਰਾਜਨੀਤੀ ਚਾਉਣਾ ਮੀਰੀ ਤੇ ਪੀਰੀ ਦਾ ਸੰਦਾਤ ਆਉਣ ਵਾਲੇ ਸਮੇਂ ਦੇ ਵਿੱਚ ਭਾਉ ਨੂੰ ਬਣਾ ਦੋ ਸਿੰਘੋ ਮੁੱਖ ਮੰਤਰੀ ਤੇ ਮੈਂ ਨਾ ਤੁਸੀਂ ਵੇਖਿਆ ਜੇ ਪੰਜਾਬ ਦੀ ਨਹਿਾਰ ਬਦਲਦੀ ਵੇਖਿਆ ਜੇ ਪੰਜਾਬ ਦੀ ਨਹਿਾਰ ਬਦਲਦੀ ਕਿ ਇੱਕ ਦਿਨ ਭਾਉ ਨੂੰ ਮੁੱਖ ਮੰਤਰੀ ਬਣਾ ਦੋ ਤੁਸੀਂ ਬਣਾ ਸਕਦੇ ਆਪਾਂ ਅਸੀਂ ਬਣਾ ਸਕਦੇ ਆ ਸਾਡੇ ਤਾਕਤਾਂ ਦੱਸੋ ਜਿੱਦਾਂ ਆ ਐਮਪੀ ਬਣ ਗਿਆ ਭਾਉ ਮੁੱਖ ਮੰਤਰੀ ਵੀ ਬਣ ਸਕਦਾ ਕੋਈ ਵੱਡੀ ਗੱਲ ਨਹੀਂ ਸਾਫ਼ ਦੀ ਲੋੜ ਆ ਸਿੰਘੋ ਖੜੇ ਹੋ ਜੇ ਇੱਕ ਪਾਸਾ ਕਰ ਦੋ ਜਿੱਥੇ ਲਗਾਤਾਰ ਅਕਾਲੀਆਂ ਨੂੰ 15-20 ਸਾਲ ਬਣਾਇਆ ਮੁੱਖ ਮੰਤਰੀ ਜਿੱਥੇ ਕਾਂਗਰਸੀਆਂ ਨੂੰ ਬਣਾਇਆ ਮੁੱਖ ਮੰਤਰੀ ਜਿੱਥੇ ਆਮ ਆਦਮੀ ਪਾਰਟੀ ਨੂੰ ਬਣਾਇਆ ਮੁੱਖ ਮੰਤਰੀ ਫਿਰ ਦੱਸੋ ਅਕਾਲੀ ਦਲ ਵਾਰਸ ਪੰਜਾਬ ਵਾਲੇ ਕਿਉਂ ਨਹੀਂ ਬਣ ਸਕਦੇ ਬਣ ਸਕਦੇ ਆ ਨਾ ਫਿਰ ਬਣਾਓ ਕਿ ਹਾਏ ਭਾਉ ਨਛੇੜੀ ਹਾਏ ਭਾਉ ਨਛੇੜੀ ਹੈ ਤੁਸੀਂ ਤਾਂ ਬਦਨਾਮ ਕਰ ਨਹੀਂ ਕਰਨਾ ਉਹਨੂੰ ਜੇਲ੍ਹ 'ਚ ਬੈਠੇ ਭਾਊ ਜੇਲ੍ਹ 'ਚ ਬੈਠਾ ਪੰਜਾਬ 'ਚ ਬੈਠਿਆਂ ਦੀਆਂ ਕਈਆਂ ਲੀਡਰਾਂ ਦੀਆਂ ਟਟੀਆਂ ਬੰਦੀ ਨਹੀਂ ਹੁੰਦੀਆਂ ਪਈਆਂ ਸਾਰਾ ਦਿਨ ਪੰਜਾਬ ਦੇ ਵਿੱਚ ਕਿੰਨੇ ਮੁੱਦੇ ਆ ਕਈ ਵੇਖ ਲੋ ਪੰਜਾਬ ਦੇ ਵਿੱਚ ਹਰ ਰੋਜ਼ ਕਿੰਨੇ ਮੁੱਦੇ ਆ ਕਿੰਨੇ ਨੌਜਵਾਨ ਨਸ਼ੇ ਨਾਲ ਮਰਦੇ ਆ ਕੀ ਕੁਝ ਹੋ ਰਿਹਾ ਆ ਕਈ ਬਾਂਦਰ ਉਹਨਾਂ ਦੇ ਤਾਂ ਕੋਈ ਬੋਲਦਾ ਨੋ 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 ਸਿਰਫ ਇੱਕੋ ਗੱਲ ਤੇ ਭਾਊ ਹਾਏ ਅਮਰਤਪਾਲ ਹਾਏ ਅਮਰਤਪਾਲ ਹਾਏ ਅਮਰਤਪਾਲ ਲੱਖ ਦੀ ਲਾਹਨਤ ਤੁਹਾਡੇ ਤੇ ਸਾਰੇ ਮੁੱਦੇ ਮੁੱਕ ਗਏ ਪੰਜਾਬ ਤੋਂ ਇਕੱਲਾ ਇੱਕੋ ਮੁੱਦਾ ਹੀ ਰਹਿ ਗਿਆ ਅਮਰਪਾਲ ਵਾਲਾ ਮੁੱਦਾ ਐਮਪੀ ਬਣਿਆ ਨਸੋਂਦੇ ਤੇ ਲਈਏ ਧੱਕਾ ਕਿੰਨਾ ਸਰਕਾਰ ਕਰ ਗਈ ਆ ਸਾਨੂੰ ਹਜੇ ਸਮਝ ਨਹੀਂ ਆਉਂਦੀ ਪਈ ਵੀ ਅਸੀਂ ਇੱਕ ਬੰਦੇ ਨੂੰ ਐਮਪੀ ਬਣਾਤਾ ਲੋਕਾਂ ਨੇ ਯਾਰ ਇੰਨੀ ਤਾਕਤ ਦਿੱਤੀ ਸਰਕਾਰ ਫਿਰ ਵੀ ਛੱਡਣ ਨੂੰ ਤਿਆਰ ਨਹੀਂ ਫਿਰ ਵੀ ਛੱਡਣ ਨੂੰ ਤਿਆਰ ਨਹੀਂ ਤੇ ਛੱਡਣ ਨੂੰ ਤਿਆਰ ਕਿਉਂ ਨਹੀਂ ਕਿਉਂਕਿ ਇਹਨਾਂ ਨੂੰ ਡਰ ਆ ਵੀ ਧਾਰਾ ਤਾਂ ਤਾਂ ਹੀ ਨਾ ਬਾਹਰ ਆਉਂਦੇ ਜੇ ਇਹਨਾਂ ਨੂੰ ਡਰ ਨਹੀਂ ਕੋਈ ਵੀ ਫਿਰ ਉਹਨੂੰ ਛੱਡਣ ਬਿਨਾ ਕਿ ਜੇ ਸਰਤ ਤੋੜਿਆ ਹੋਣਾ ਚਾਹੀਦਾ ਪਤਾ ਨਹੀਂ ਸਾਨੂੰ ਹੋ ਕੀ ਗਿਆ ਯਾਰ ਅਸਲ ਦੇ ਵਿੱਚ ਸਾਰੇ ਮੁੱਦਿਆਂ ਤੋਂ ਵਿੱਚੋਂ ਇੱਕੋ ਮੁੱਦਾ ਬਾਸੇਨਾ ਕੋਲੇ ਅਮਰਤਪਾਲ ਵਾਲਾ ਇੱਕੋ ਮੁੱਦਾ ਪਾਉ ਵਾਲਾ ਹੋਰ ਜਿਵੇਂ ਕੋਈ ਮੁੱਦੇ ਹੀ ਨਹੀਂ ਹੁੰਦੇ ਹੋਰ ਜਿਵੇਂ ਮੁੱਦੇ ਹੀ ਸਾਰੇ ਖਤਮ ਹੋ ਗਏ ਹੁੰਦੇ ਆ ਉਹੋ ਜਿਹਾ ਚੈਨਲ ਵਾਲੇ ਵਕਾਊ ਸਾਰਾ ਦਿਨ ਪਕਾਈ ਮਾਰੀ ਜਾਂਦੇ ਮੈਂ ਸਾਰੇ ਚੈਨਲ ਵਾਲਿਆਂ ਦੀ ਗੱਲ ਨਹੀਂ ਕਰਦਾ ਪਰ ਕੋਸ਼ਕੂ ਹਈ ਨੀ ਇਹਨਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਪਹਿਲਾ ਭਾਉ ਦੇ ਭਰਾ ਤੇ ਹਰਪ੍ਰੀਤ ਹੀ ਸ਼ਾਇਦ ਉਹਦਾ ਨਾਂ ਪਹਿਲਾਂ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਉਹਨਦੇ ਕੋਲ ਇੰਨਾ ਇਹ ਪਤਾ ਨਹੀਂ ਕਿਹੜਾ ਆਈਸ ਨਾਮ ਦੀ ਕੋਈ ਡਰੱਗ ਫੜੀ ਗਈ ਆ ਹੈ ਉਹਦੇ ਕੋਲ ਵੀ ਕਿਵੇਂ ਨਾ ਕਿਵੇਂ ਕਰਕੇ ਭਾਉ ਦੇ ਭਰਾ ਨੂੰ ਬਦਨਾਮ ਕਰ ਦੋ ਵੀ ਇਹ ਲੋਕਾਂ ਦੇ ਪੁੱਤਾਂ ਨੂੰ ਤਾਂ ਨਸ਼ੇ ਤੋਂ ਦੂਰ ਕਰਦਾ ਫਿਰਦਾ ਵੀ ਇਹੰਦਾ ਆਪਦਾ ਭਰਾ ਤਾਂ ਨਸ਼ੇ ਤੋਂ ਟਾਇਆ ਨਹੀਂ ਗਿਆ ਕਿਉਂਕਿ ਜਦੋਂ ਬਦਨਾਮੀ ਕਰਨੀ ਹੋ ਵੀ ਫਿਰ ਕੰਪੇਅਰ ਕਰਨਾ ਹੋਵੇ ਫਿਰ ਬਰਾਬਰ ਉਹਨਾਂ ਨੇ ਉਹਦਾ ਭਰਾ ਲੈ ਕੇ ਆਂਦਾ ਬਰਾਬਰ ਵੀ ਕਿਵੇਂ ਨਾ ਕਿਵੇਂ ਕਰਕੇ ਭਾਉ ਦੇ ਭਰਾ ਨੂੰ ਲਿਆਓ ਫਿਰ ਲੋਕਾਂ 'ਚ ਹੋਰ ਨਫ਼ਰਤ ਆਊ ਵੀ ਇਹ ਤਾਂ ਲੋਕਾਂ ਦੇ ਨਸ਼ੇ ਚੜਾਉਂਦਾ ਫਿਰਦਾ ਹੂੰ ਲੋਕਾਂ ਦੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰਦਾ ਫਿਰਦਾ ਤੇ ਇਹ ਆਪਦੇ ਭਰਾ ਦਾ ਕਿਉਂ ਨਹੀਂ ਛਡਾ ਛਟਿਆ ਨਸ਼ਾ ਅਸਲ 'ਚ ਬਿਮਾਰੀ ਇਹ ਸੀ ਵੀ ਲੋਕ ਜਿਹੜੇ ਨੌਜਵਾਨ ਆ ਉਹ ਮਤਲਬ ਕਿ ਪਾਉ ਨੂੰ ਜਿਹੜਾ ਪਿਆਰ ਕਰਦੇ ਪਾਉ ਨੂੰ ਚਾਹੁੰਦੇ ਉਹ ਦੂਰ ਹੋ ਜਾਂਨ ਅਸਲ ਦੇ ਵਿੱਚ ਗੱਲ ਆ ਸੀ ਨਹੀਂ ਜਿੱਡਾ ਝੋਟੇ ਵਰਗਾ ਸਰੀਰ ਪਿਆ ਹਰਪ੍ਰੀਤ ਦਾ ਹੁੰਦਾ ਪਾਉ ਦੇ ਭਰਾ ਦਾ ਝੋਟੇ ਵਰਗਾ ਸਰੀਰ ਤੇ ਪਾਉ ਅਮਰਤਪਾਲ ਸਿੰਘ ਦਾ ਵੀ ਜਿਨ੍ਹਾਂ ਨੇ ਇਦਾਂ-ਇਦਾਂ ਵੱਡੀਆਂ ਗਲਤੀਆਂ ਕਰਤੀਆਂ ਗੁਰੂ ਗ੍ਰੰਥ ਸਾਹਿਬ ਜੀ ਨੇ ਬਿਆਦਗੀਆਂ ਕਰਵਾਤੀਆਂ ਜਿਨ੍ਹਾਂ ਨੇ ਕਰਾਈਆਂ ਜਿਨ੍ਹਾਂ ਨੇ ਕੀਤੀਆਂ ਅਸੀਂ ਫਿਰ ਉਹਨਾਂ ਦੀਆਂ ਬੁਕਲਾਂ 'ਚ ਜਾਜ ਬੈੰਨੇ ਆ ਸਾਨੂੰ ਮਰ ਨਹੀਂ ਜਾਣਾ ਚਾਹੀਦਾ ਪਾਉ ਨੇ ਕਿਹੜੀ ਕਰਤੂਤ ਮਾੜੀ ਕੀਤੀ ਐ ਦੱਸੋ ਇੱਕ ਵੀ ਕੰਮ ਪਾਉ ਨੇ ਜਿਹੜਾ ਮਾੜਾ ਕੀਤਾ ਇੱਕ ਵੀ ਦੱਸੋ ਪਾਉ ਨੇ ਕੋਈ ਵੀ ਮਾੜਾ ਕੀਤਾ ਹੋਵੇ ਤਾਂ ਦਾਰਤਾ ਇੱਕੋ ਗੱਲ ਦਾ ਇਹਨਾਂ ਨੂੰ ਪਿਆ ਹੋਇਆ ਲਗਾਤਾਰ ਪੀਐਮਪੀ ਬਣ ਗਿਆ ਹਾਏ ਐਮਪੀ ਬਣ ਗਿਆ ਹਾਏ ਕੀ ਬਣ ਗਿਆ ਵੀ ਇਹਨੂੰ ਖਰੀਦੋ ਇਹਨੂੰ ਕਰੋ ਕੋਸ਼ਣਾ ਕੋ ਐਮਪੀ ਬਣ ਕੇ ਕਿਵੇਂ ਐਮਪੀ ਬਣ ਗਿਆ ਜੇ ਐਮਪੀ ਬਣ ਗਿਆ ਤਾਂ ਮੁੱਖ ਮੰਤਰੀ ਬਣ ਜੂ ਓਏ ਮੁੱਖ ਮੰਤਰੀ ਬਣ ਗਿਆ ਸਾਨੂੰ ਕਿਸੇ ਨੇ ਪੁੱਛਣਾ ਨਹੀਂ ਜੇ ਕਿਤੇ ਇੱਕ ਰੀਏ ਮੁੱਖ ਮੰਤਰੀ ਬਣ ਗਿਆ ਜੇ ਵੋਟਾਂ ਪੈ ਗਈਆਂ ਕਿਵੇਂ ਨਾ ਕਿਵੇਂ ਦੀ ਕਰਦਾਰ ਖੁਸ਼ੀ ਕਰੋ ਕਿਵੇਂ ਨਾ ਕਿਵੇਂ ਨੂੰ ਯਾਰ ਬੰਦੇ ਛੱਡੋ ਇਹੋ ਜੇ ਵੀ ਜਿਹੜੇ ਪਾਉ ਦੀ ਬਦਨਾਮੀ ਕਰਨਾ ਉਹੋ ਜਿਹੇ ਚੈਨਲ ਵਾਲੇ ਖਰੀਦੋ ਜਿਹੜੇ ਉੱਤੇ ਕੈਪਸ਼ਨ ਦੇ ਵਿੱਚ ਇਹੋ ਜੇ ਸ਼ਬਦ ਲਿਖਣ ਬਸ ਅਮਰਤਪਾਲ ਨਛੇੜੀ ਆ ਐ ਇਹ ਜੇ ਤਾਂ ਜੇਲ੍ਹ ਦੇ ਵਿੱਚ ਆ ਕੁਛ ਕਰਦਾ ਰਿਹਾ ਐ ਕਰਦਾ ਰਿਹਾ ਜੇਲ੍ਹ ਦੇ ਵਿੱਚ ਵੀ ਆਈਪੀ ਵਾਂਗੂ ਰਹਿੰਦਾ ਰਿਹਾ ਤਾਂ ਐ ਕਰਦਾ ਰਿਹਾ ਆ ਬੜਾ ਕੋਸ਼ ਯਾਰ ਹੈ ਉਹ ਜਿਹੋ ਚੈਨਲ ਵਾਲੇ ਬਸ ਹੋਰ ਗੱਲ ਕੁਛ ਨਹੀਂ ਪਰ ਲੋਕੀ ਸਾਰੇ ਜਾਣਦੇ ਆ ਸਾਰੇ ਸਾਰੇ ਅਸਲ ਅਸਲ ਜੇ ਦਿਮਾਗ ਨਾਲ ਸੋਚੋ ਕੋਈ ਵੱਡੀ ਗੱਲ ਨਹੀਂ ਵੀ ਇੱਕ ਐਮਪੀ ਨਾਲ ੱਤਕਾ ਹੀ ਏ ਯਾਰ ਜਿਹੜਾ ਜੇਲ੍ਹ ਚ ਰੱਖਣਾ ਐ ਐਮਪੀ ਨੂੰ ਹੋਰ ਕੀ ਐ ਦੱਸੋ ਹੈ ਤਾਂ ੱਤਕਾ ਹੀ ਐ ਨਾ ਜੇ ਤੂੰ ਸੋਚੋ ਜੇ ਲੋਕਾਂ ਨੇ ਉਹਨੂੰ ਜਿਤਾਤਾ ਐ ਐਮਪੀ ਉਹ ਆਪਣੇ ਇਲਾਕੇ ਦਾ ਕੰਮ ਕਰੇ ਆਵੇ ਨਾ ਉਹਨੂੰ ਹੌਂਦ ਦਿੱਤਾ ਨਹੀਂ ਜਾ ਰਿਹਾ ਕੰਮ ਇਲਾਕੇ ਦਾ ਹੋ ਨਹੀਂ ਰਿਹਾ ੱਤਕਾ ਉਹਦੇ ਨਾਲ ਕਰ ਰਹੇ ਐ ਦੱਸੋ ਹੋਰ ਕੀ